ਹਾਂਜੀ, ਕਿੱਦਾਂ ਸਾਰੇ? ਇੱਕ ਨਾ ਇਸ ਵਾਰ ਨਾ ਉਹਦੀ ਪੰਗਾ ਪੈਣਾ ਲੇਬਰ ਦਾ, ਇੱਕ ਤਾਂ ਤਰੀਕ ਕਰਕੇ ਤੇ ਇੱਕ ਨਾ ਜਿਹੜੇ ਆਹ ਪਾਕਿਸਤਾਨ ਦਾ ਰੌਲਾ ਜਿਹਾ, ਚਲੋ ਇਹ ਤਾਂ ਹੁਣ ਆਪਣੇ ਦਾ ਐਡਾ ਹੈ ਵੀ ਨਹੀਂ, ਹੈ ਤਾਂ ਕਾਗਜ਼ਾਂ 'ਚ ਰੌਲਾ ਇਹ। ਮੈਂ ਨਾ ਅੱਜ ਇੱਕ ਸਾਡੇ ਭਈਆ ਆਉਂਦਾ ਹੁੰਦਾ ਤਾਂ ਬੰਗਾਲ ਤੇ, ਉਹਨੂੰ ਫੋਨ ਕਰਿਆ ਸਵੇਰੇ, ਮੈਂ ਕਿਹਾ ਯਾਰ ਵੀ ਐਦਾਂ ਐਦਾਂ ਜੀਰੀ ਨੂੰ। ਕਹਿੰਦਾ ਯਾਰ ਸਰਦਾਰ ਜੀ ਬੰਦੇ ਨਹੀਂ ਮੰਨਦੇ। ਮੈਂ ਕਿਹਾ ਕਾਹਤੇ? ਕਹਿੰਦਾ ਯਾਰ ਤੁਹਾਡੇ ਕਨੀ ਰੌਲਾ। ਮੈਂ ਕਿਹਾ ਯਾਰ ਇਹ ਰੌਲਾ ਸਾਡੇ ਕਨੀ ਨਹੀਂ ਹੈਗਾ, ਇਹ ਇੰਡੀਆ ਦਾ ਔਰ ਪਾਕਿਸਤਾਨ ਦਾ ਰੌਲਾ, ਕੋਈ ਇੱਥੇ ਐਡਾ ਰੌਲਾ ਨਹੀਂ ਹੈਗਾ, ਮੈਂ ਨਿਬੜ ਲਿਆ ਉਹਦਾ। ਕਹਿੰਦਾ ਨਹੀਂ ਯਾਰ ਫਿਰ ਵੀ ਮੰਨਦੇ ਨਹੀਂ ਹੈਗੇ ਬੰਦੇ, ਕਹਿੰਦੇ ਪੰਜਾਬ 'ਚ ਦਾ ਰੌਲਾ। ਦੇਖੋ ਹੁਣ ਕਿਆ ਬਣਦਾ ਲੇਬਰ ਦਾ। ਹਾਂਜੀ, ਚੱਲ ਰਿਹਾ ਡੌਲਾਂ ਪਾਉਣੇ ਦਾ ਕੰਮ। ਬਸ ਹੁਣ ਦਿਨ ਨੇੜੇ ਹੀ ਆਉਂਦੇ ਜਾਂਦੇ ਆ, ਰੋਜ਼ ਘਟਦਾ ਹੀ ਆ ਦਿਨ। ਇਸ ਵਾਰ ਕਰ ਵੀ ਸਰਕਾਰ ਨੇ ਦਸ ਦਿਨ ਕੀਤੇ ਦਿੱਤੇ, ਪੰਜ ਜੂਨ ਸਾਡੇ ਤਾਂ। ਥੋੜ੍ਹੀ ਜਿਹੀ ਲੇਬਰ ਦੀ ਪਊਗੀ ਪ੍ਰੋਬਲਮ, ਕਿਉਂਕਿ ਭਈਏ ਇਹ ਜਾਤ ਮੰਨਦੀ ਨਹੀਂ ਹੈਗੀ। ਕਹੇ ਅਸੀਂ ਫੋਨ ਕਰਕੇ ਵੀ ਕਹਿ ਲਿਆ ਵੀ ਵੀ ਪੰਜ ਤਰੀਕ ਤੇ ਹੈ ਸਰਦਾਰ ਜੀ, ਕਹਾਂ ਪੰਜ ਸੇ ਪੰਦਰਾਂ ਸੋਲਾਂ ਸੇ ਆਏਗਾ। ਉਹਦੇ ਕਰਕੇ ਥੋੜ੍ਹੀ ਲੱਗਦੀ ਮੈਨੂੰ ਵੀ ਦਿੱਕਤ ਪਊਗੀ ਲੇਬਰ ਦੀ। ਟਟੀਰੀ ਦੇ ਨਾਲ ਅੰਡੇ ਬਚਾਉਣੇ ਕਰਕੇ ਹੁਣ ਡੌਲ ਘੁਮਾਉਣੀ ਪਈ। ਜਿੱਥੇ ਟਟੀਰੀ ਬੈਠੀ ਨਾ ਡੌਲ ਇੱਥੇ ਨੂੰ ਸਿੱਧੀ ਆਉਂਦੀ, ਉੱਦਣ ਵੀ ਵੈਸੇ ਛੱਡਤਾ ਤਾਂ ਆਪਾਂ ਨੇ, ਉਹ ਡਿੱਗੀ ਤੇ ਨਾ ਡੌਲ ਉੱਥੇ ਨੂੰ ਸਿੱਧੀ ਆਉਂਦੀ, ਪਰ ਆਪਾਂ ਨੇ ਨਹੀਂ ਯਾਰ ਇਹਨੇ ਅੰਡੇ ਦਿੱਤੇ ਵੇ ਵਿਚਾਰੀ ਨੇ, ਇਹ ਕੰਮ ਨਹੀਂ ਕਰਨਾ ਹੈਗਾ, ਛੱਡ ਕੇ ਨਹੀਂ ਜਾਂਦਾ। ਐਨ ਪੂਰਾ ਪੂਰਾ ਲੰਘਦਾ ਟਰੈਕਟਰ ਦੇ ਵਿੱਚ ਨੂੰ, ਪਤਾ ਨਹੀਂ ਲੱਤ ਹੀ ਮਸਾਂ ਲੰਘ ਜਾਂਦੀ ਆ। ਸੁਬਾਹ ਦੇ ਵੱਜ ਗਏ ਚਾਰ, ਅੱਗੇ ਕਰਨੀ ਦੀ ਬਹਾਈ ਦੋ ਮੱਝ ਦੇ। ਪਰ ਦਿਨ 'ਚ ਤਾਂ ਗਰਮੀ ਬਹੁਤ ਆ ਯਾਰ, ਇੱਕ ਤਾਂ ਉੱਪਰ ਤੇ ਗਰਮੀ ਪੈਂਦੀ, ਇੱਕ ਇੰਜਣ ਦੇ ਸੇਕ ਕਰਕੇ ਗਰਮੀ ਲੱਗਦੀ ਬਹੁਤ ਆ। ਆਹ ਸਭ ਤੋਂ ਬੈਸਟ ਟਾਈਮ ਆ ਤੜਕੇ ਨੂੰ ਵਾਹੁਣੇ ਦਾ, ਦਸ ਗਿਆਰਾਂ ਵਜੇ ਨੂੰ ਐਨ ਸਾਰੇ ਹੀ ਅੱਠ ਦੇ ਅੱਠ ਕਿੱਲੇ ਵਾਹ ਹੋ ਜਾਣੇ। ਸਵੇਰੇ ਸਵੇਰੇ ਨਾਲ ਮੌਸਮ ਦਾ ਫਰਕ ਆ, ਰਾਤ ਕਿਣੀਆਂ ਵੀ ਪੈ ਗਈਆਂ।
ਨਹੀਂ ਨਹੀਂ, ਦੋ ਰੋਟੀਆਂ ਮੂੰਹ ਮਾ ਪਾ ਲਾ।
ਦੋ ਰੋਟੀਆਂ ਕਿੱਥੇ ਖਾਂਦਾ ਇਹ, ਤਿੰਨ ਖਾਂਦਾ।
ਤਿੰਨ ਖਾਵੇ, ਚਾਰ ਖਾਵੇ।
ਇਹ ਤਾਂ ਨਹੀਂ ਟਿੱਕੇ ਟਿਕ ਸਕਦਾ ਬਾਬੇ।
ਮੈਂ ਤਾਂ ਕਹਿਣ ਤੇ ਵੜ ਗਿਆ ਮੈਨੂੰ।
ਨਾ ਇਹ ਤਾਂ ਨਹੀਂ ਟਿਕ ਸਕਦਾ।
ਉਹ ਤੇ ਕਿਤੇ ਗਿਆ ਹੋ ਕਿਆ ਕਰੂਗਾ ਉਹ।
ਲੈ ਤੇਰੇ ਸਾਹਮਣੇ ਤਾਂ ਹੁਣ ਕਹਿ ਕੇ ਹਟਿਆ, ਉਹ ਫ- ਡੌਲ ਖੁਰਚਿਓ ਫਲਾਣਾ ਕਰਿਆ ਉਹ।
ਪਰ ਸੱਚ ਬੋਲਦਾ ਮਨ ਮੈਂ ਕਿਹਦੀਆਂ ਕਹਾਂ ਹੁਣ।